ਕੈਂਡੀਡੇਟ ਬਹੁਤ ਆ ਖੜੇ ਪੇਸ਼ ਸਿਰਫ ਹੰਸਰਾਜ ਹੰਸਦੇ ਪਏ ਹੋਇਆ ਗਰੀਬ ਦੇ ਮੈਂ ਜਿੱਥੇ ਜਾਣਾ ਉੱਥੇ ਬਹੁਤ ਜ਼ਿਆਦਾ ਮੇਰੇ ਨਾਲ ਸਖਤੀ ਨਾਲ ਜ਼ਾਤੀ ਹਮਲੇ ਹੋ ਰਹਾ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ ਇਹ ਜ਼ਿੰਮੇਵਾਰੀ ਹੈ ਪੁਲਿਸ ਤੇ ਪ੍ਰਸ਼ਾਸਨ ਦੀ ਪਿੰਡਾਂ ਵਾਲਿਆਂ ਨੂੰ ਵੀ ਇਹ ਬੇਇੱਜ਼ਤੀ ਕਿ ਜਿੰਨਾ ਮਰਜੀ ਉਹ ਕੱਬਾ ਬੋਲਣ ਦੇਖੋ ਨਾ ਮੈਂ ਵੀ ਬਰਦਾਸ਼ਤ ਕਰਦਾ ਕਿਸੇ ਵੀ ਬਰਦਾਸ਼ਤ ਕਰੋ ਸੱਤ ਜੋੜ ਕੇ ਮੇਰੋਤ ਦਾ ਸਭ ਤੋਂ ਪਹਿਲਾਂ ਤੇ ਸਾਸਰੀ ਘਰ ਫਿਰ ਗੱਲ ਇਹ ਆ ਜੀ ਕਿ ਕੈਂਡੀਡੇਟ ਬਹੁਤ ਆ ਖੜੇ ਪੇਸ਼ ਸਿਰਫ ਹੰਸ ਰਾਜ ਹੰਸਦੇ ਪਏ ਹੋਇਆ ਗਰੀਬ ਦੇ ਮੈਂ ਜਿੱਥੇ ਜਾਣਾ ਉਥੇ ਬਹੁਤ ਜ਼ਿਆਦਾ ਮੇਨਾ ਸਖਤੀ ਨਾਲ ਜਾਤੀ ਹਮਲੇ ਹੋ ਰਹਾ ਕੋਈ ਕੁਐਸਚਨ ਆਨਸਰ ਕਹਿੰਦੀ ਸੀ ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ ਜਦੋਂ ਮੈਂ ਇਹ ਜੇ ਸ਼ੁਰੂ ਹੀ ਕਰਦਾ 35-40 ਬੰਦੇ ਸ਼ੁਰੂ ਹੋ ਜਾਂਦੇ ਆ ਮੇਰੀ ਆਵਾਜ਼ ਦਬ ਲਈ ਜਾਂਦੀ ਹੈ ਨਾ ਬੰਦਿਆਂ ਵਾਂਗੂੰ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ ਨਾ ਦੋ ਵਾ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਨਹੀਂ ਲਿਆ ਅੱਜ ਜਿੰਨੀ ਇਹ ਰੁਕਾਵਟਾਂ ਪਾਈਆਂ ਜੀ ਮੈਂ ਪਿੰਡਾਂ 'ਚ ਜਾਣਾ ਚਾਹੁੰਦਾ ਮੈਂ ਘਰ ਘਰ ਜਾਣਾ ਚਾਹੁੰਦਾ ਇੱਕ ਇੱਕ ਵਿਹੜੇ 'ਚ ਜਾਣਾ ਚਾਹੁੰਦਾ ਕਿਸਾਨਾਂ ਦੇ ਵੀ ਮਜ਼ਦੂਰਾਂ ਦੇ ਵੀ ਇੰਡਸਟਰੀ ਲਿਸਟਾਂ ਦੇ ਵੀ ਪਿੰਡਾਂ 'ਚ ਖਾਸ ਤੌਰ ਤੇ ਮੈਨੂੰ ਵੜਨ ਨਹੀਂ ਜੋ ਦਿੱਤਾ ਜਾਂਦਾ ਲੇਕਿਨ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ ਇਹ ਜ਼ਿੰਮੇਵਾਰੀ ਹੈ ਪੁਲਿਸ ਤੇ ਪ੍ਰਸ਼ਾਸਨ ਦੀ ਜੇ ਪੁਲਿਸ ਪ੍ਰਸ਼ਾਸਨ ਸਾਨੂੰ ਸਾਥ ਦਿੰਦੀ ਆ ਅੱਜ ਉਹਨਾਂ ਦਾ ਬੜੇ ਥੈਂਕਫੁਲ ਆ ਐਸਐਸਪੀ ਫਰੀਦ ਗੋਡੇ ਜੀ ਸਾਹਿਬ ਇਹਨਾਂ ਦੀ ਗੱਲ ਹੋਈ ਅ ਕਕਰ ਸਾਹਿਬ ਬੈਠੇ ਇਹਨਾਂ ਦੀ ਗੱਲ ਹੋਈ ਉਹਨਾਂ ਦੀ ਮਿਹਰਬਾਨੀ ਹੈ ਉਹਨਾਂ ਨੇ ਸਾਨੂੰ ਪਿੰਡ ਚ ਐਂਟਰ ਹੋਣ ਦਿੱਤਾ ਤਾਂ ਸਾਡੀ ਖੁਆਸ਼ ਹੈ ਅਸੀਂ ਸਾਰੇ ਪਿੰਡਾਂ ਦੀ ਸੰਗਤਾਂ ਦੇ ਦਰਸ਼ਨ ਕਰੀਏ ਦੇਖੋ ਐਮਪੀ ਬੜੇ ਪਹਿਲਾਂ ਵੀ ਬੜੇ ਹੁਣ ਵੀ ਬਣ ਜਾਏਗਾ ਜਿਹਦੀ ਕਿਸਮਤ ਚ ਹੋਇਆ ਉਹਨੂੰ ਜਿੱਤ ਮਿਲ ਜਾਣੀ ਹੈ ਜੇ ਕਿਸਮਤ ਚ ਨਾ ਹੋਇਆ ਨਹੀਂ ਮਿਲਦੀ ਆਪਾਂ ਦੋ ਤਿੰਨ ਬਰਾਦਰੀਆਂ ਭਰਾਵਾਂ ਭੈਣਾਂ ਚ ਧਰਮਾਂ ਦੇ ਆਪਾਂ 파ੜਾ ਨਾ ਪਾਈਏ ਇਹ 9 ਮਾਸ ਦਾ ਰਿਸ਼ਤਾ ਹੈ ਕਿ ਸ਼ਾਂਤ ਤੇ ਮਜ਼ਦੂਰ ਦਾ ਆਪਾਂ 파ੜਾ ਨਹੀਂ ਪਾਣਾ ਇਸ ਕਰਕੇ ਮੇਰੀ ਪਿੰਡਾਂ ਵਾਲਿਆਂ ਨੂੰ ਵੀ ਇਹ ਬੇਨਤੀ ਕਿ ਜਿੰਨਾ ਮਰਜੀ ਉਹ ਕੱਬਾ ਬੋਲਣ ਦੇਖੋ ਨਾ ਮੈਂ ਵੀ ਬਰਦਾਸ਼ਤ ਕਰਦਾ ਹਾਂ ਤੁਸੀਂ ਵੀ ਬਰਦਾਸ਼ਤ ਕਰੋ ਲੇਕਿਨ ਪਿੰਡਾਂ ਦਾ ਕੋਈ ਵੀ ਪ੍ਰੋਗਰਾਮ ਕੈਨਸਲ ਨਹੀਂ ਅੱਜ ਤੋਂ ਬਾਅਦ ਏ ਮੈਨੂੰ ਮੈਂ ਆਪਣੇ ਆਪ ਨਾਲ ਵਾਦਾ ਕਰਦਾ ਕਿ ਮੈਂ ਹਰ ਪਿੰਡ ਚ ਜਾਊਗਾ ਕੈਂਸਲ ਨਹੀਂ ਹੋਣ ਦਿੰਦੇ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ। ਉਹ ਵੇਖਿਆ ਤਾਂ ਬੜੀ ਤੁਹਾਡੇ ਵਾਲੇ ਪੱਦੀ ਸ਼ਦਾਵਲੀ ਵਰਤੀ ਜਾਂਦੀ ਆ। ਉਹ ਤਾਂ ਮਿੱਦੂ ਕੱਲੇ ਨੂੰ ਹੀ ਮੇਰੇ ਕੱਲੇ ਵਾਲੇ ਪੱਦੀ ਸ਼ਦਾਵਲੀ ਮੈਂ ਤੁਹਾਨੂੰ ਦੱਸਿਆ ਨਾ ਗਰੀਬ ਨੂੰ ਤਾਂ ਦਬਾ ਕੇ ਰੱਖਣਾ ਚਾਹੁੰਦਾ ਹਰ ਜ਼ਮਾਨੇ ਦਾ ਬੰਦਾ। ਕਹਿੰਦਾ ਬਸ ਸਾਡਾ ਵਸ ਨਹੀਂ ਜੋ ਚੱਲਦਾ। ਬਸ ਬਸ ਸਾਡਾ ਵਸ ਨਹੀਂ ਚੱਲਦਾ ਕੀ ਇਹ ਅਸਾਂ ਦਾ ਹੋਣਾ ਲੈ ਸੇ ਦਾ ਕਿ ਜ਼ੋਰ ਮੁਹੰਮਦਾਨਾਸ ਜਾਣਾ ਜਾਂ ਰੋਣਾ ਜਾਂ ਮੈਂ ਰੋ ਸਕਦਾ ਨਸਣ ਵਾਲਾ ਤਾਂ ਮੈਂ ਨਹੀਂ ਮੈਂ ਉਹਨਾਂ ਦੀ ਆਲ ਔਲਾਦ ਹੈ ਬਾਬੇ ਜੀਵਨ ਸਿੰਘ ਸਾਹਿਬ ਜਿਨ੍ਹਾਂ ਨੇ ਰੋਨਤ ਮੈਂ ਵੈਸੇ ਵੀ ਮੇਰਾ ਆਸ਼ਕਾ ਦਾ ਗਹਿਣਾ ਹੁੰਦਾ ਅੱਖਾਂ ਚੋਂ ਅंसू ਅੱਧੀ ਰਾਤ ਜਦ ਲੋਕ ਆਰਾਮ ਕਰਦੇ ਆਸ਼ਿਕ ਉੱਠ ਕੇ ਕਾਰ ਕਮਾਮ ਦੇ ਜੀ ਖੂਏ ਨੈਣਾ ਦੇ ਗੇੜ ਇਸ਼ਨਾਨ ਕਰਦੇ ਰੂਹਾਂ ਸੱਚੀਆਂ ਦੇ ਦਰਸ਼ਨ ਪਾਉਂਦੇ ਖਬਰਾਉਣ ਵਾਲਾ ਹੈ ਨਹੀਂ ਮੈਂ ਖੌਫ ਵਾਲਾ ਹੈ ਨਹੀਂ ਪੰਜਾਬ ਚ ਬੜੀਆਂ ਔਲੀਆਂ ਆਈਆਂ ਮੈਂ ਪੰਜਾਬ 'ਚ ਹੀ ਰਹਾ ਹੁਣ ਵੀ ਇੱਥੇ ਪਿੰਡਾਂ 'ਚ ਹੀ ਰਹਿਣਾ ਜੋ ਹਰ ਪਿੰਡ ਵਿੱਚ ਪ੍ਰੋਗਰਾਮ ਕਰਨਾ ਹੱਥ ਜੋੜ ਕੇ ਕਰਨਾ ਕਿਸਾਨ ਜੱਥੇਬੰਦੀਆਂ ਦੇ ਸਿਰ ਤੇ ਮੈਂ ਸਿਰ ਰੱਖ ਕੇ ਬੇਨਤੀ ਕਰਦਾ ਕਿ ਮੈਨੂੰ ਮੈਨੂੰ ਇਕੱਲੇ ਨੂੰ ਹੀ ਰੋਕ ਰਹੇ ਤੁਸੀਂ ਮੈਨੂੰ ਇਕੱਲੇ ਨੂੰ ਹੀ ਗਾਲਾਂ ਕੱਢ ਰਹੇ ਮੈਨੂੰ ਇਕੱਲੇ ਨੂੰ ਹੀ ਟਾਰਗੇਟ ਤੁਸੀਂ ਬਣਾਇਆ ਐਨੇ ਪੰਜਾਬ ਵਿੱਚ ਕੈਂਡੀਡੇਟ ਖੜੇ ਆ ਇੱਕ ਮੰਤਰੀ ਜੀ ਨੂੰ ਕੱਲ ਸਵਾਲ ਕਰ ਰਿਹਾ ਸੀ ਉਹਨਾਂ ਨੂੰ ਮੰਤਰੀ ਸ਼ਹਿਰ ਮੰਤਰੀ ਚਾਲ ਇਦਾਂ ਕਰ ਰਹੇ ਸੀ ਸਾਰੇ ਉਦੋਂ ਤੁਸੀਂ ਕਿੱਥੇ ਜਾਂਦੇ ਆ ਮੰਤਰੀ ਸਾਹਿਬ ਨੂੰ ਮੈਂ ਕੱਲ ਜਾਣਗੇ ਟੀਵੀ ਲਾਇਆ ਮੈਂ ਕਿਹਾ ਇਹ ਦੇਖਿਓ ਐਸ ਬੰਦੇ ਨਾਲ ਕਿਹੋ ਜੀ ਡੀਲ ਕਰਦੇ ਉਹਨੂੰ ਮੰਤਰੀ ਸਾਹਿਬ ਕਹਿ ਰਹੇ ਸੀ ਮੈਨੂੰ ਗਰੀਬ ਨੂੰ ਹਰ ਬੰਦੇ ਦਾ ਦੁਬਾਰਾ ਖਾਸ ਤੌਰ ਤੇ ਜਿਹੜੇ ਬਿਰਤੀ ਦੇ ਬੰਦੇ ਆ ਆਪੇ ਆਪੇ ਗੋਂਦੇ ਮੰਗਦਾ ਰਹੀਓ ਸੂਰਜਾ ਕਮੀਆਂ ਦੇ ਵਿਹੜੇ ਜੇ ਹੁਣ ਮੰਗਣ ਲੱਗਾ ਤਾਂ ਮੰਗਣ ਦਿਓ ਜਾ ਗਾਉਂਦੇ ਆਂ ਕੱਲੇ ਹਾਂ ਜੀ ਆਹ ਜਿਹੜੇ ਲੋਕ ਤੁਹਾਨੂੰ ਰੋਕ ਰਹੇ ਸੀ ਕੁਝ ਔਰਤਾਂ ਤੇ ਬੱਚਿਆਂ ਨੂੰ ਵੀ ਪੁਲਿਸ ਨੇ ਧੱਕੇ ਵੀ ਮਾਰੇ ਤੇ ਉਹਨਾਂ ਨੂੰ ਅਰੈਸਟ ਜਿਹੜਾ ਹੈਚੇਜ ਹੋਈ ਹੋਈ ਆ ਉਸ ਚੀਜ਼ ਨੂੰ ਨਹੀਂ ਲੋੜ ਹੀ ਨਹੀਂ ਖਾਣ ਦੀ ਧੱਕੇ ਆਪਣੇ ਘਰੋਂ ਘਰੀ ਬੈਠੋ ਮਜ਼ੇ ਨਾਲ ਬੈਠੋ ਉਹਨਾਂ ਨੂੰ ਵੋਟਰਾਂ ਕੋਲ ਜਾਣ ਹੋ ਵੀ ਅਸੀਂ ਵੀ ਜਾਣਦੇ ਆ ਗੱਲ ਇੱਥੇ ਨਾ ਵਿੜਦੇ ਉਹ ਵੋਟਰਾਂ ਨੂੰ ਮਨਾ ਕਰੋ ਤੁਸੀਂ ਹਸਨ ਨੂੰ ਵੋਟਾ ਨਾ ਪਾਓ ਅਸੀਂ ਕਹਾਂਗੇ ਪਾਓ ਇਹ ਮੇਰਾ ਕਿੰਦਾ ਰਿਸਪੌਂਸ ਨਾ ਰਿਆਨ ਪਿੰਡਾ ਵਿਚਾਰ ਰਹੇ ਹੋ ਬੀਜੇਪੀ ਹੀ ਫਿਊਚਰ ਆ ਪੰਜਾਬ ਦਾ ਸਾਰਿਆਂ ਨੇ ਤੁਸੀਂ ਵੇਖ ਲਿਆ ਨਹੀਂ ਵੇਖਿਆ ਤਾਂ ਹੁਣ ਦੇਖ ਲਓ ਫੇਰ ਫੇਰ ਇੰਨਾ ਨਿਗਾਰ ਤੇ ਆ ਗਿਆ ਪੰਜਾਬ ਜਿਹੜਾ ਨੰਬਰ 1 ਸੂਬਾ ਸੀ ਜੇ ਹਾਲਤ ਇਸ ਤੋਂ ਵੀ ਬਦਤਰ ਕਰਦੀ ਤਾਂ ਫੇਰ ਹੋਰ ਤੇ ਯਕੀਨ ਕਰ ਲਓ ਨਹੀਂ ਤਾਂ ਮੋਦੀ ਸਾਹਿਬ ਤੇ ਯਕੀਨ ਕਰਕੇ ਬੀਜੇਪੀ ਨੂੰ ਵੋਟਾਂ ਪਾ ਲਿਓ ਧੰਨ ਧੰਨ ਹੋ ਜਾਊ ਚੱਕ ਦੂ ਸਲਾਬੇ ਮੋਦੀ ਠੀਕ ਹੈ